ਕਿਰਨਾ ਘਰੇ ਆ?
ਆ ਜਾ ਭਾਬੀ, ਨੰਗਿਆ ਘਰੀ ਆ। ਕਿਵੇਂ ਆ ਭਾਬੀ?
ਠੀਕ ਆ, ਵਧੀਆ, ਤੂੰ ਸੁਣਾ ਕਿਵੇਂ ਆ?
ਬਸ ਮੈਂ ਵੀ ਠੀਕ ਹੀ ਆ।
ਨੀ ਭੈਣੇ, ਮੈਨੂੰ ਤਾਂ ਤੇਰੇ ਬਾਈ ਨੇ ਦੱਸਿਆ ਸੀਗਾ ਵੀ ਤੂੰ ਆਈ ਹੋਈ ਆ। ਮੈਂ ਕਿਹਾ ਚੱਲ ਜਾ ਆਵਾਂ, ਜਾ ਕੇ ਤੇਰੇ ਨਾਲ ਦੁੱਖ ਸੁੱਖ ਕਰਿ ਆਵਾਂ।
ਚਲ ਵਧੀਆ ਹੋਇਆ ਭਾਬੀ ਤੂੰ ਆ ਗਈ ਮੈਨੂੰ ਮਿਲਣ। ਮੇਰਾ ਵੀ ਨਾ ਜੀ ਜਿਹਾ ਨਹੀਂ ਲੱਗ ਰਿਹਾ ਸੀ, ਹੁਣ ਦਿਲ ਕਾਲਾ ਜਿਹਾ ਪਈ ਜਾਂਦਾ ਸੀ।
ਨੀ ਮੈਂ ਤਾਂ ਆ ਗਈ, ਜੇ ਮੈਂ ਆ ਗਈ ਤੂੰ ਕਿਹੜਾ ਮੈਨੂੰ ਇੱਥੇ ਸੋਫਾ ਡਾਹੀ ਬੈਠੀ ਆ ਵੀ ਆ ਜਾ ਭਾਬੀ ਬਹਿ ਜਾ, ਤੈਨੂੰ ਚਾਹ ਪਿਆਉਣੀ ਆ। ਹੈ?
ਓਹੋ ਭਾਬੀ, ਮੇਰੇ ਤਾਂ ਨਾ ਦਿਮਾਗ 'ਚੋਂ ਹੀ ਨਿਕਲ ਗਈ ਗੱਲ, ਮੈਂ ਤਾਂ ਤੈਨੂੰ ਇੱਥੇ ਹੀ ਖੜਾ ਕੇ ਖੜ ਗਈ। ਚੱਲ ਆ ਜਾ ਅੰਦਰ, ਬੈਠ ਕੇ ਨਾਲ ਤਾਂ ਆਪਾਂ ਕਰਦੇ ਆਂ ਗੱਲਾਂ, ਨਾਲੇ ਬਣਾਉਣੀ ਆ ਮੈਂ ਚਾਹ। ਆ ਜਾ।
ਚੱਲ ਚੱਲ।
ਬਸ ਭਾਬੀ, ਚਾਹ ਧਰ ਕੇ ਆਈ ਆ ਗੈਸ ਤੇ, ਹੁਣ ਉਬਾਲੀ ਆ ਜਾਂਦੇ, ਫਿਰ ਪਾਨੀ ਆ ਜਾ ਕੇ ਦੁੱਧ। ਮੈਂ ਕਿਹਾ ਓਨਾ ਟਾਈਮ ਤੇਰੇ ਕੋਲੇ ਬਹਿ ਜਾਨੀ ਆ ਕੇ।
ਨੀ ਗੈਸ ਤਾਂ ਘੱਟ ਤੇ ਕਰਿਆ ਈ, ਕਿਤੇ ਉਹੀ ਉੱਬਲ ਕੇ ਨਿਕਲ ਜੇ।
ਨਹੀਂ ਨਹੀਂ, ਗੈਸ ਘੱਟ ਤੇ ਹੀ ਆ।
ਅੱਛਾ, ਉਹ ਸੱਚ ਤੇਰਾ ਬਾਪੂ ਨਹੀਂ ਦਿੰਦਾ?
ਅਹ ਬਾਪੂ ਤਾਂ ਨਾ ਬਾਜ਼ਾਰ ਨੂੰ ਗਿਆ ਹੋਇਆ, ਉਹ ਕਹਿੰਦਾ ਰਾਸ਼ਨ ਪੱਤਾ ਜਿਹਾ ਲੈ ਕੇ ਆਣਾ ਸੀ ਥੋੜਾ ਮੋਟਾ, ਉਹ ਲੈਣ ਗਏ ਨੇ।
ਅੱਛਾ, ਦੇਖ ਕਿਰਨਾ, ਤੂੰ ਮੈਨੂੰ ਜਮੀ ਹੈ ਨਾ ਜਵਾਕਾਂ ਵਰਗੀ ਆ, ਕਦੇ ਮੈਂ ਸਮਝਿਆ ਹੀ ਨਹੀਂ ਵੀ ਤੂੰ ਤਾਏ ਦੀ ਕੁੜੀ ਆ, ਠੀਕ ਹੈ? ਮੈਨੂੰ ਤੇਰੇ ਬਾਈ ਨੇ ਨਾ ਸਾਰਾ ਕੁਝ ਦੱਸਤਾ ਸੀਗਾ ਵੀ ਤੇਰੇ ਨਾਲ ਕੀ ਬਣ ਰਹੀ ਹੈ ਸਹੁਰੇ। ਭਾਈ ਬਾਹਲਾ ਮਾੜਾ ਹੋਇਆ ਨੇਮ ਤੋਂ।
ਭਾਬੀ, ਜੇ ਤੈਨੂੰ ਪਤਾ ਲੱਗ ਗਿਆ ਨਾ ਵੀ ਕੀ ਚੱਲ ਰਿਹਾ ਮੇਰੀ ਜ਼ਿੰਦਗੀ 'ਚ, ਬਸ ਇੰਨੀ ਕੁ ਗੌਰ ਰੱਖੀ ਵੀ ਇਹ ਗੱਲ ਤੇਥੋਂ ਅੱਗੇ ਨਾ ਜਾਵੇ।
ਨੀ ਕਿਹੋ ਜਿਹੀਆਂ ਗੱਲਾਂ ਕਰਦੀਆਂ ਕਿਰਨਾ, ਹੈ ਬੌਲੀ ਹੋਈਆਂ? ਕੁੜੀਆਂ ਤਾਂ ਨਾਲੇ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਨਾ, ਜਿਹੇ ਜਿਹੇ ਜੇ ਮੇਰੇ ਰੱਬ ਨੇ ਕੁੜੀ ਦਿੱਤੀ ਹੁੰਦੀ ਫੇਰ। ਕੋਈ ਨਾ, ਮੈਂ ਕਿਸੇ ਕੋਲ ਨਹੀਂ ਗੱਲ ਕਰਦੀ, ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ ਨਾ?
ਹੋਰ ਭਾਬੀ, ਸਮਝ ਹੀ ਨਹੀਂ ਆ ਰਿਹਾ, ਇੱਕਦਮ ਨਾ ਜ਼ਿੰਦਗੀ 'ਚ ਭੁਚਾਲ ਜਿਹਾ ਹੀ ਆ ਗਿਆ। ਪਤਾ ਨਹੀਂ ਮੇਰੀ ਸੱਸ ਨੂੰ ਕੀ ਹੋਇਆ, ਦਾਜ ਦੇ ਮਗਰ ਪੈ ਗਈ। ਮੈਨੂੰ ਤਾਂ ਦਾਜ ਚਾਹੀਦਾ। ਦੱਸ ਭਾਬੀ, ਇੰਨਾ ਕਿੱਥੋਂ ਦੇ ਦਾਂਗੇ ਅਸੀਂ ਉਹਨਾਂ ਨੂੰ?
ਨਹੀਂ ਹੋਰ, ਮੈਂ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਕਿੱਥੇ ਕੁੜੀ ਫਸਾਤੀ, ਤੁਸੀਂ ਪਹਿਲਾਂ ਪੁੱਛਿਆ ਨਹੀਂ ਹੈਗਾ। ਕਹਿੰਦੇ ਪਹਿਲਾਂ ਤਾਂ ਸਹੀ ਸੀਗੇ, ਜਦੋਂ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਭਾਈ ਇਸ- ਤੁਸੀਂ ਤਾਂ ਇਕੱਲੀ ਕੁੜੀ ਮੰਗੀ ਹੈ, ਕੁੜੀ ਉਹ ਦਿੱਤੀ ਹੈ, ਸੋਹਣੀ ਸੁਨੱਖੀ ਬਥੇਰੀ ਹੈ, ਤੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਹੈ ਦੱਸ, ਪੈਸਾ ਕੀ ਓਟੂਗਾ ਕੋਈ ਚੀਜ਼?
ਭਾਬੀ, ਉਹ ਤਾਂ ਗੱਲ ਠੀਕ ਹੈ, ਨਾਲੇ ਇਹ 'ਚ ਬਾਈ ਦਾ ਵੀ ਕੀ ਕਸੂਰ ਆ? ਉਹਨਾਂ ਨੇ ਤਾਂ ਜਿਹੜੀ ਗੱਲ ਸੀ ਉਹ ਸਾਫ਼-ਸਾਫ਼ ਕਹਿਤੀ ਸੀ, ਬਾਅਦ 'ਚ ਉਹੀ ਦੋਗਲੇ ਨਿਕਲੇ। ਬਾਈ ਕੀ ਕਰ ਸਕਦਾ? ਬਾਈ ਨੇ ਤਾਂ ਫਿਰ ਵੀ ਨਾ ਮੇਰਾ ਸਾਥ ਦਿੱਤਾ।
ਤੇਰੇ ਬਾਈ ਨੇ ਸਾਥ ਤਾਂ ਦਿੱਤਾ, ਤੇਰੇ ਬਾਈ ਨੇ ਜਦੋਂ ਮੈਨੂੰ ਦੱਸਿਆ ਮੇਰੇ ਤਾਂ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਸੱਚੀ ਮੈਨੂੰ ਤਾਂ ਬਾਹਲਾ ਹੀ ਮਾੜਾ, ਦਿਲ ਤੇ ਮੇਰੇ ਤਾਂ ਬਾਹਲਾ ਹੀ ਪ੍ਰਭਾਵ ਪੈ ਗਿਆ, ਬਹੁਤ ਗੁੱਸਾ ਆਇਆ ਵੀ ਇੱਕ ਵਾਰ ਤਾਂ ਤੇਰੀ ਸੱਸ ਦੀ ਰੇਲ ਬਣਾਵਾਂ। ਫਿਰ ਮੈਨੂੰ ਇਹਨਾਂ ਨੇ ਰੋਕਤਾ, ਮੈਂ ਕਿਹਾ ਚੱਲ ਕਾਹਦੇ ਪਿੱਛੇ, ਠੀਕ ਨਹੀਂ ਗੱਲ? ਭਾਈ ਔਖਾ ਧੀਆਂ ਦਾ, ਜਿਹਨੇ ਧੀ ਦੁਖੀ ਨਾ, ਕਹਿੰਦੇ ਉਹਦਾ ਤਾਂ ਸਾਰਾ ਕੁਲ ਦੁਖੀ, ਠੀਕ ਨਹੀਂ ਗੱਲ?
ਉਹ ਤਾਂ ਠੀਕ ਹੈ ਭਾਬੀ, ਪਰ ਐਂ ਸੋਚਦੀ ਆ ਵੀ ਅੱਗੇ ਮੇਰੀ ਜ਼ਿੰਦਗੀ ਦਾ ਕੀ ਬਣੂਗਾ। ਹਲੇ ਬਾਪੂ ਨੂੰ ਵੀ ਮੈਂ ਕੁਛ ਦੱਸਿਆ ਨਹੀਂ ਹੈਗਾ ਵੀ ਹਾਂ ਮੈਂ ਇੱਥੇ ਕਿਵੇਂ ਆਈ ਹਾਂ, ਲੜਾਈ ਝਗੜੇ ਨਾਲ ਆਈ ਹਾਂ। ਮੈਨੂੰ ਐ ਟੈਨਸ਼ਨ ਹੋ ਰਹੀ ਹੈ, ਜਦੋਂ ਬਾਪੂ ਨੂੰ ਪਤਾ ਲੱਗਿਆ ਬਾਪੂ ਕੀ ਕਹੂਗਾ।
ਚੱਲ ਤੂੰ ਹਜੇ ਦੱਸੀ ਨਾ, ਬਾਪੂ ਤੇਰਾ ਬਿਮਾਰ ਹੀ ਰਹਿੰਦਾ, ਕਿਤੇ ਹੋਰ ਟੈਨਸ਼ਨ ਲੈ ਜੇ, ਠੀਕ ਹੈ ਨਾ? ਨਾ ਮੈਨੂੰ ਐਂ ਦੱਸ, ਬਾਵੇ ਨੇ ਤੇਰੀ ਜਮਾ ਨੀ ਗੱਲ ਸੁਣੀ, ਜਮਾ ਨੀ ਤੈਨੂੰ ਕਿਹਾ ਕੁਛ?
ਬਸ ਕੀ ਕਹਿਣਾ, ਉਹ ਵੀ ਤੁਹਾਨੂੰ ਪਤਾ ਹੀ ਆ, ਦੋਨੋਂ ਪਾਸੇ ਦੇਖਣਾ ਪੈਂਦਾ ਮੁੰਡੇ ਨੂੰ ਤਾਂ। ਉਹਦੇ ਵਾਸਤੇ ਤਾਂ ਮਾਂ ਵੀ ਬਰਾਬਰ ਆ ਤੇ ਮੈਂ ਵੀ ਬਰਾਬਰ ਆ, ਪਰ ਫਿਰ ਵੀ ਤੁਹਾਨੂੰ ਪਤਾ ਬੰਦਾ ਤਾਂ ਫਿਰ ਵੀ ਪਹਿਲਾਂ ਆਪਦੀ ਮਾਂ ਦੀ ਹੀ ਕਰੂਗਾ ਜਿਹਨੇ ਢਿੱਡੋਂ ਜੰਮਿਆ। ਮੈਨੂੰ ਤਾਂ ਇਹ ਗਈ ਨੂੰ ਵੀ ਕਿੰਨਾ ਕੁ ਟਾਈਮ ਹੋਇਆ ਸੀ, ਹਾਂ ਦੋ ਕੁ ਮਹੀਨੇ ਤਾਂ ਹੋਏ ਨੇ ਹਲੇ ਮੈਨੂੰ ਗਈ ਨੂੰ।
ਨਾ ਅੱਡ ਹੋ ਜਾਂਦਾ ਤੈਨੂੰ ਲੈ ਕੇ, ਮਾਂ ਨੂੰ ਛੱਡ ਦਿੰਦਾ ਕੱਲੀ ਨੂੰ। ਜਦੋਂ ਮਾਂ ਨੂੰ ਕਹਿ ਦਿੰਦਾ ਵੀ ਜਦੋਂ ਤੇਰਾ ਲਾਲਚ ਵਾਲਾ ਮੂੰਹ ਬੰਦ ਹੋ ਗਿਆ ਉਦੋਂ ਅਸੀਂ ਤੇਰੇ ਕੰਨੀ ਆ ਜਾਂਗੇ। ਬਥੇਰੀ ਦੁਨੀਆ ਅੱਡ ਹੋ ਕੇ ਬਹਿ ਜਾਂਦੀ ਹੈ ਜਦੋਂ ਮਾਵਾਂ ਐਂ ਕਰਦੀਆਂ ਨੇ।
ਭਾਬੀ ਮੈਂ ਕਹਿ ਨਹੀਂ ਸਕਦੀ, ਤੈਨੂੰ ਵੀ ਪਤਾ ਮੈਂ ਹੀ ਮਾੜੀ ਵੱਜੂਗੀ ਬਾਅਦ ਚ।
ਨਹੀਂ ਚੱਲ ਕੋਈ ਨਾ, ਹੁਣ ਤੂੰ ਟੈਨਸ਼ਨ ਨਾ ਲਈ, ਜੇ ਕੋਈ ਗੱਲ ਹੋਊ ਤਾਂ ਮੈਨੂੰ ਦੱਸ ਦਿਆ ਕਰੀ, ਠੀਕ ਆ ਨਾ?
ਚਲ ਕੋਈ ਨਾ ਭਾਬੀ, ਚਾਹ ਉਬਲ ਗਈ ਹੋਣੀ ਆ, ਦੁੱਧ ਪਾਇਆ ਮੈਂ ਉਹ ਚ।
ਜਾਂ ਤੂੰ ਚਾਹ ਲੈ ਆ ਜਾ ਕੇ। ਦੱਸ, ਵਿਚਾਰੀ ਅੰਦਰੋਂ ਤਾਂ ਬਲਾਈ ਦੁਖੀ ਆ, ਦੱਸਦੀ ਨਹੀਂ ਹੈਗੀ। ਕੀ ਦੱਸੇ, ਜੇ ਐ ਮੂੰਹ ਰੱਖੂਗੀ, ਜੇ ਇਹਦੇ ਬਾਪੂ ਨੂੰ ਪਤਾ ਲੱਗ ਗਿਆ ਤਾਂ ਉਹ ਤਾਂ ਸਾਡੇ ਮੂੰਹ 'ਚ ਹੱਥ ਦੇਣ ਜੁਕ ਜਾਊਗਾ, ਨਾਲੇ ਇਹਨਾਂ ਦੀ ਬੇਇੱਜ਼ਤੀ ਹੋਊਗੀ। ਭਾਈ ਬਹੁਤ ਔਖਾ, ਰਿਸ਼ਤੇ ਕਰਵਾ ਤਾਂ ਦਿੰਦੇ ਆ, ਬਾਅਦ ਚ ਆ ਜੱਬ ਮਾਰਦੇ ਨੇ। ਇਸੇ ਕਰਕੇ ਤਾਂ ਕਿਸੇ ਦਾ ਕਰਾਉਣ ਨੂੰ ਜੀ ਨਹੀਂ ਕਰਦਾ। ਵਾਹਿਗੁਰੂ ਹੀ ਰੱਖਿਆ ਕਰੇ।
ਉਹ ਕਿਰਨਾ ਪੁੱਤ, ਉਹ ਲਿਆ ਚਾਹ ਦੀ ਘੁੱਟ, ਇੰਨਾ ਟਾਈਮ?
ਆਈ ਬਾਪੂ ਜੀ, ਹਲੋ ਚਾਹ।
ਕੀ ਕਰੀ ਜਾਂਦੀ ਤੂੰ ਅੰਦਰ ਇਹ?
ਬਾਪੂ ਜੀ ਇਹ ਕੰਮ ਕਰਦੀ ਸੀਗੀ ਆ, ਹੁਣ ਤਾਂ ਚਾਹ ਬਣਾਈ ਆ, ਟਾਈਮ ਤਾਂ ਲੱਗਦਾ ਹੀ ਆ ਫਿਰ।
ਚੱਲ ਚਾਹ ਨੂੰ ਛੱਡ ਤੂੰ, ਮੈਂ ਤਾਂ ਤੂੰ ਕੋਈ ਗੱਲ ਪੁੱਛਣੀ ਆ। ਇੰਨੇ ਦਿਨ ਹੋ ਗਏ ਤੈਨੂੰ ਆਈ ਨੂੰ, ਨਾ ਤਾਂ ਪ੍ਰਾਹੁਣਾ ਆਇਆ ਨਾ ਕੋਈ ਫੋਨ ਆਇਆ ਸੁਣਿਆ।
ਬਾਪੂ ਜੀ ਆਏ ਸੀਗੇ ਇਹਨਾਂ ਦਾ ਫੋਨ, ਤੁਸੀਂ ਉਦੋਂ ਘਰੇ ਨਹੀਂ ਸੀ ਤਾਂ ਨਹੀਂ ਤੁਹਾਨੂੰ ਪਤਾ। ਕਹਿੰਦੇ ਸੀ ਘਰੇ ਸਾਰੇ ਠੀਕ ਨੇ।
ਅੱਛਾ, ਤੇ ਆਊਗਾ ਪ੍ਰਾਹੁਣਾ ਹੁਣ?
ਹਾਂ ਆਣਗੇ, ਉਹ ਹਲੇ ਕਹਿੰਦੇ ਦੋ ਚਾਰ ਦਿਨ ਤੂੰ ਹੋਰ ਲਾ ਲਾ ਵੀ ਫੇਰ ਲੈ ਜਾਊਂਗਾ ਤੈਨੂੰ ਆ ਕੇ।
ਚਲੋ ਠੀਕ ਆ।
ਬਾਪੂ ਜੀ ਚਲੋ ਬਾਕੀ ਗੱਲਾਂ ਤਾਂ ਛੱਡੋ, ਤੁਸੀਂ ਮੈਨੂੰ ਦੱਸਦੇ ਸੀ ਵੀ ਆਪਣੀ ਜ਼ਮੀਨ ਸਰਕਾਰੀ ਰੋਡ 'ਚ ਆ ਗਈ, ਉਹਦਾ ਕੀ ਬਣਿਆ ਫਿਰ?
ਉਹ ਪੁੱਤ ਤਾਂ ਹੀ ਤਾਂ ਮੈਂ ਪ੍ਰਾਹੁਣੇ ਬਾਰੇ ਪੁੱਛ ਰਿਹਾ ਤੈਨੂੰ ਵੀ ਜੇ ਉਹ ਉਰੇ ਆ ਜਾਂਦਾ ਮੈਨੂੰ ਕਚਹਿਰੀ ਤੱਕ ਲੈ ਜਾਂਦਾ। ਉਹਨਾਂ ਨੇ ਨੰਬਰ ਮੰਗੇ ਨੇ ਜ਼ਮੀਨ ਦੇ, ਨਾਲੇ ਆਪਣੀ ਫਰਦ ਮੰਗੀ ਆ ਵੀ ਅਸੀਂ ਕਢਾ ਲੈਂਦੇ ਜਾ ਕੇ ਮੋਟਰਸਾਈਕਲ ਤੇ ਜਾ ਕੇ। ਹੁਣ ਮੈਂ ਇਕੱਲਾ ਵੀ ਕਿੱਥੇ ਫਿਰੂੰਗਾ ਭੱਜਿਆ, ਸਹਾਰਾ ਹੋ ਜਾਂਦਾ ਮੈਨੂੰ ਤਾਂ। ਤੂੰ ਐਂ ਕਰ, ਫੋਨ ਲਾ ਕੇ ਦੇ ਮੈਨੂੰ ਪ੍ਰਾਹੁਣੇ ਦਾ।
ਅਮ, ਬਾਪੂ ਜੀ ਫੋਨ?
ਹਾਂ ਹਾਂ ਫੋਨ।
ਅਮ, ਬਾਪੂ ਜੀ ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਨੂੰ ਕਿੱਥੋਂ ਵਿਹਲ ਹੁੰਦੀ ਹੈ ਕੰਮ ਤੋਂ, ਉਹਨਾਂ ਤੋਂ ਨਹੀਂ ਆਇਆ ਜਾਣਾ। ਤੁਹਾਨੂੰ ਵੀ ਪਤਾ ਉਹ ਦਿਨ ਵੀ ਮੈਨੂੰ ਗੇਟ ਤੇ ਛੱਡ ਕੇ ਵਗ ਗਏ, ਕਿੰਨੇ ਬਿਜ਼ੀ ਰਹਿੰਦੇ ਨੇ।
ਉਹ ਤੂੰ ਫੋਨ ਲਾ ਪ੍ਰਾਹੁਣੇ ਨੂੰ, ਮੈਂ ਆਪੇ ਸਮਝਾ ਉਹਨੂੰ ਸਾਰੀ ਗੱਲ। ਉਹਨੂੰ ਵੀ ਪਤਾ ਵੀ ਉਹ ਤੋਂ ਬਿਨਾਂ ਕੌਣ ਆ ਹੁਣ ਮੇਰਾ, ਜਿੱਥੇ ਜਾਊਗਾ ਉਹੀ ਲੈ ਕੇ ਜਾਊਗਾ।
ਬਾਪੂ ਜੀ ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਨਾ ਕੰਮ ਤੋਂ।
ਆ ਕੀ ਆਲ ਪਟੀਆਂ 'ਚ ਪੜੀ ਜਾਂਦੀ ਆ ਤੂੰ, ਛੁੱਟੀ ਨਹੀਂ ਮਿਲਦੀ। ਤੂੰ ਫੋਨ ਲਾ, ਮੈਂ ਕਰਦਾ ਗੱਲ।
ਮੈਂ ਬਾਪੂ ਜੀ ਅ ਬਾਅਦ ਚੋਂ ਲਾ ਲਾਂਗੇ, ਹਲੇ ਉਹ ਕੰਮ ਤੇ ਚਲੇ ਗਏ ਹੋਣੇ ਆ।
ਉਹ ਫੋਨ ਤਾਂ ਉਹਦੇ ਲਵੇ ਹੋਊਗਾ ਨਾ, ਫੋਨ ਤਾਂ ਨਹੀਂ ਕਰਾ ਹੋਣਾ। ਲੈ ਤੈਂ ਨੀ ਲਾਣਾ, ਮੈਂ ਲਾ ਦੇਣਾ। ਮੈਂ ਤਾਂ ਕਹਿੰਦਾ ਵੀ ਪਹਿਲਾਂ ਤੂੰ ਗੱਲ ਕਰ ਲੈਂਦੀ, ਸਮਝਾ ਦਿੰਦੀ ਉਹਨੂੰ, ਮੈਂ ਸਿੱਧਾ ਲਾ ਲੈਣਾ ਫੋਨ ਉਹਨੂੰ।
ਹੁਣ ਬਾਪੂ ਜੀ ਰਹਿਣ ਦੋ, ਕਾਹਨੂੰ ਤੰਗ ਕਰਾਂਗੇ ਆਪਾਂ ਉਹਨਾਂ ਨੂੰ। ਤੁਸੀਂ ਵਿਹੜੇ 'ਚੋਂ ਕਿਸੇ ਹੋਰ ਨੂੰ ਲੈ ਜਾਓ ਤਾਂ।
ਕਿਰਨਾ, ਮੈਨੂੰ ਕੋਈ ਗੱਲ ਦੱਸ, ਕੋਈ ਗੱਲਬਾਤ ਤਾਂ ਨਹੀਂ ਹੋਈ?
ਨਾ ਨਾ ਬਾਪੂ ਜੀ, ਕੋਈ ਗੱਲ ਵੀ ਨਹੀਂ ਹੋਈ।
ਬਸ ਫੇਰ ਇਹ ਚ ਡਰਨ ਵਾਲੀ ਕਿਹੜੀ ਗੱਲ ਆ?
ਗਰਮੀ ਨੇ ਮੱਤ ਮਾਰੀ ਪਈ ਆ।
ਨਾ ਹੀ ਲਾਮਾ, ਲੇਟ ਹੋ ਗਿਆ। ਮਾਂ ਆ ਨਾਲ ਹੀ ਚੱਕ ਲਿਆ, ਮੈਂ ਤਾਂ ਭੁੱਲ ਕੇ ਫੋਨ ਨੂੰ। ਇਹਨੂੰ ਲਾਈ ਚਾਰਜ ਮਾੜਾ ਜਾ।
ਲਾ ਦੇ।
ਉਹ ਬੈਟਰੀ ਲੋ ਆ, ਮੈਂ ਜਾਣਾ।
ਅੱਛਾ। ਹੈ ਬਾਵੇ ਦੇ ਸਹੁਰੇ ਦਾ ਫੋਨ।
ਬਾਬਾ ਪੁੱਤ।
ਬਾਵਾ ਨਹੀਂ, ਬਾਵੇ ਦੀ ਮਾਂ ਬੋਲਦੀ ਆ।
ਉਹ ਅੱਛਾ ਜੀ, ਅ, ਸਤਿ ਸ੍ਰੀ ਅਕਾਲ ਭੈਣ ਜੀ।
ਨਾ ਸਤਿ ਸ੍ਰੀ ਅਕਾਲ ਤਾਂ ਹੋਈ, ਤੂੰ ਕਿਵੇਂ ਅੱਜ ਯਾਦ ਕਰ ਲਿਆ? ਜਿੱਦਣ ਦੀ ਤੇਰੀ ਧੀ ਨਿਕਲੀ ਐ ਉਦਣ ਦਾ ਤਾਂ ਯਾਦ ਕਰਿਆ ਨਹੀਂ, ਅੱਜ ਕਿਵੇਂ ਸਾਡੀ ਯਾਦ ਆ ਗਈ?
ਭੈਣ ਜੀ, ਮੇਰੀ ਧੀ ਨਿਕਲ ਕੇ ਨਹੀਂ ਗਈ ਉਰੇ ਤੋਂ, ਬਾਬਾ ਆਪ ਛੱਡ ਕੇ ਗਿਆ ਉਹਨੂੰ ਉਰੇ। ਇਹ ਕਿਹੜੀਆਂ ਗੱਲਾਂ ਕਰਦੇ ਤੁਸੀਂ?
ਕਿਹੜੇ ਭੁਲੇਖੇ ਵਿੱਚ ਆ? ਮੇਰਾ ਪੁੱਤ ਨਹੀਂ ਤੇਰੀ ਧੀ ਨੂੰ ਛੱਡ ਕੇ ਗਿਆ। ਤੇਰੀ ਧੀ ਤਾਂ ਵਿਚੋਲੇ ਨਾਲ ਨਿਕਲੀ ਐ ਇੱਥੋਂ ਤੇ ਧੱਕੇ ਨਾਲ ਗਈ ਐ। ਹੰ, ਕਹਿੰਦੀ ਮੈਂ ਨਹੀਂ ਉਰੇ ਵਸਣਾ। ਅਸੀਂ ਤਾਂ ਬਥੇਰਾ ਜ਼ੋਰ ਲਾਇਆ, ਭਾਈ ਰਹਿ, ਘਰਾਂ 'ਚ ਸੌ ਵਾਰੀ ਸੌ ਗੱਲ ਹੋ ਜਾਂਦੀ ਐ, ਪਰ ਕਹਿੰਦੀ ਨਹੀਂ ਜੀ, ਮੈਂ ਤਾਂ ਇਸ ਬੰਦੇ ਤੇ ਬਸਣਾ ਨਹੀਂ। ਹੁਣ ਭਾਈ ਤੁਸੀਂ ਦੱਸੋ ਵੀ ਅਸੀਂ ਕੀ ਕਰ ਸਕਦੇ ਆਂ?
ਉਹ ਭੈਣ ਜੀ, ਚੱਲ ਜਵਾਕਾਂ ਤੋਂ ਗਲਤੀ ਹੋ ਜਾਂਦੀ ਹੈ, ਤੁਸੀਂ ਸਮਝਾ ਦਿੰਦੇ। ਦੋ ਮਾਰਦੇ ਕੁੱਤਨੀ ਜੀ ਤੁਸੀਂ।
ਇਹ ਸਮਝਾਉਣ ਵਾਲੀ ਜਿਣਸ ਹੈ ਨਹੀਂ। ਮੈਂ ਤਾਂ ਬਥੇਰਾ ਸਮਝਾਇਆ ਪਰ ਇਹ ਸਮਝੀ ਨਹੀਂ। ਮੈਂ ਕੀ ਕਰਦੀ ਫਿਰ ਭਾਈ? ਮੈਂ ਕਿਹਾ ਜਿਵੇਂ ਤੇਰੀ ਮਰਜ਼ੀ ਤੂੰ ਉਵੇਂ ਕਰ। ਇੱਕ ਗੱਲ ਕਹਾਂ ਭਾਈ ਸਾਹਿਬ, ਇਹ ਬੱਸੋਂ ਬਾਹਰ ਹੋਈ ਪਈ ਐ। ਇਹ ਤੁਹਾਡੇ ਹੱਥ ਚੜਨ ਵਾਲੀ ਕੁੜੀ ਹੈ ਨਹੀਂ।
ਦੇਖੋ ਭੈ-
ਇਹਦੀਆਂ ਰਾਏ ਬਾਤਾਂ ਤੁਸੀਂ ਪਹਿਲਾਂ ਤੋਂ ਖੁੱਲੀਆਂ ਕਰ ਰੱਖੀਆਂ ਨੇ। ਇਹਦੇ ਮਾਂ ਵਾਰੀ ਐ, ਇਹਨੂੰ ਕਿਸੇ ਨੇ ਅਕਲ ਤਾਂ ਦਿੱਤੀ ਨਹੀਂ।
ਉਹ ਭੈਣ ਜੀ, ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਐਵੇਂ ਨਾ ਬੋਲੀ ਜਾਓ। ਮੈਨੂੰ ਪਤਾ ਮੇਰੀ ਧੀ ਦਾ, ਮੈਂ ਪਾਲਿਆ ਉਹਨੂੰ। ਮੇਰੀ ਧੀ ਇਹੀ ਜਿਹੀ ਨਹੀਂ ਹੈਗੀ ਜਿਹੀ ਜਿਹੀ ਤੁਸੀਂ ਕਹਿ ਰਹੇ ਹੋ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ ਗੱਲ ਸੁਣੋ, ਜੇ ਤੁਹਾਡੀ ਧੀ ਦਾ ਤੁਹਾਨੂੰ ਪਤਾ ਨਾ, ਤੁਹਾਡੇ ਨਾਲੋਂ ਵੱਧ ਤੁਹਾਡੀ ਧੀ ਦਾ ਹੁਣ ਮੈਨੂੰ ਪਤਾ ਲੱਗਿਆ। ਨਾਲੇ ਸਿੱਧੀ ਜਿਹੀ ਗੱਲ ਹੈ ਜੀ, ਮੈਂ ਤਾਂ ਨਾ ਇੱਥੇ ਰੱਖਣੀ ਨਹੀਂ। ਮੇਰਾ ਪੁੱਤ ਵੀ ਕਹਿੰਦਾ ਬੇ ਐਦਾਂ ਦੇ ਲੱਛਣਾਂ ਵਾਲੀ ਨੂੰ ਮੈਂ ਤਲਾਕ ਦੇਣਾ। ਤੇ ਰਹੀ ਗੱਲ ਮੇਰੀ, ਮੈਂ ਤਾਂ ਆਪਣੇ ਘਰ ਇਹਨੂੰ ਵੜਨ ਨਹੀਂ ਦਿੰਦੀ ਅੱਜ ਤੋਂ ਬਾਅਦ। ਇੱਕ ਵਾਰੀ ਸੁਣ ਲਓ ਚਾਹੇ ਸੌ ਵਾਰੀ ਸੁਣ ਲਓ, ਮੇਰਾ ਪੁੱਤ ਤੇਰੀ ਧੀ ਨੂੰ ਤਲਾਕ ਦੇਊਗਾ। ਲੱਗੀ ਸਮਝ ਤੈਨੂੰ?
ਉਹ ਭੈਣ ਜੀ, ਤਲਾਕ ਦੀ ਕੋਈ ਵਜ੍ਹਾ ਵੀ ਤਾਂ ਹੋਣੀ ਚਾਹੀਦੀ ਆ। ਬਾਕੀ ਠੀਕ ਆ, ਮੈਂ ਆਪਣੀ ਧੀ ਨਾਲ ਗੱਲ ਕਰਦਾ, ਫੇਰ ਕਰਦਾ ਤੁਹਾਡੇ ਨਾਲ ਗੱਲ।
ਵਜ੍ਹਾ ਹੈਗੀ ਐ, ਤੇਰੀ ਧੀ ਦੇ ਲੱਛਣ ਨਹੀਂ ਸਹੀ। ਚੰਗਾ, ਮੁੜ ਕੇ ਫੋਨ ਨਾ ਕਰੀ ਇੱਥੇ। ਹੂੰ, ਆਇਆ ਵੱਡਾ, ਮੈਂ ਪਾਲੀ ਆ, ਚੰਗੇ ਸੰਸਕਾਰ ਦਿੱਤੇ ਆ, ਸੱਤਾ ਚੁੱਲਿਆਂ ਦੀ ਸੁਆਹ। ਮੈਂ ਵੀ ਕੁਲਦੀਪ ਕੌਰ ਨਹੀਂ ਜੇ ਤੈਨੂੰ ਇਸ ਘਰ ਵਿੱਚ ਮੈਂ ਵੜਨ ਦੇ ਦਿੱਤਾ।
ਕਿਰਨਾ ਪੁੱਤ, ਆ ਕੀ ਬੋਲੀ ਜਾਂਦੀ ਤੇਰੀ ਸੱਸ? ਪੁੱਤ, ਮੈਨੂੰ ਸੱਚੋ ਸੱਚ ਦੱਸ ਵੀ ਤੈਨੂੰ ਪ੍ਰਾਹੁਣਾ ਤਾਰ ਕੇ ਗਿਆ ਉਰੇ ਕਿ ਤੂੰ ਵਿਚੋਲੇ ਨਾਲ ਆਈ ਆ? ਉਹ ਮੈਨੂੰ ਕੋਈ ਰਾਹ ਦਾ ਪਾ ਦੱਸ ਤਾਂ ਸੀ ਵੀ ਅਸਲ ਗੱਲ ਕੀ ਆ।
ਡੈਡੀ, ਮੈਨੂੰ ਇਹ ਨਹੀਂ ਛੱਡ ਕੇ ਗਏ, ਮੈਂ ਵਿਚੋਲੇ ਨਾਲ ਹੀ ਆਈ ਹਾਂ।
ਪੁੱਤ, ਤੈਨੂੰ ਉਹਦੇ ਨਾਲ ਆਉਣ ਦੀ ਕੀ ਲੋੜ ਸੀ? ਜੇ ਕੋਈ ਗੱਲ ਸੀ ਤੂੰ ਮੈਨੂੰ ਫੋਨ ਕਰ ਦਿੰਦੀ।
ਡੈਡੀ, ਉਦੋਂ ਹਾਲਾਤ ਹੀ ਐਵੇਂ ਦੇ ਬਣ ਗਏ ਵੀ ਕੁਛ ਨਹੀਂ ਸਮਝ ਆ ਰਿਹਾ ਸੀ। ਬਸ ਮੈਂ ਨਹੀਂ ਉਹ ਘਰ 'ਚ ਰਹਿਣਾ ਸੀ, ਤਾਂ ਸੇਮਾ ਬਾਈ ਮੈਨੂੰ ਇੱਥੇ ਲੈ ਆਇਆ।
ਉਹ ਹੁਣ ਪੁੱਤ ਆਪਾਂ ਗਲਤੀ ਚ ਆ ਗਏ ਨਾ, ਫਿਰ ਹੁਣ ਕੀ ਕਹਾਂਗੇ ਅਗਲੇ ਨੂੰ? ਚੱਲ ਠੀਕ ਆ, ਮੈਂ ਸੇਮੇ ਨੂੰ ਬੁਲਾਉਣਾ ਉਰੇ, ਮੈਂ ਪੁੱਛਦਾ ਉਹਨੂੰ ਵੀ ਗੱਲ ਕੀ ਹੋਈ ਆ।
ਕੀ ਗੱਲ ਮਾਤਾ, ਬਾਹਲੀ ਉੱਚੀ ਜਿਹੀ ਬੋਲੀ ਜਾਂਦੀ ਸੀਗੀ? ਫੋਨ ਫੜਾਇਆ ਸੀ ਕਿਸੇ ਦਾ?
ਆਇਆ ਸੀ ਫੋਨ ਤੇਰੇ ਸਹੁਰਾ ਸਾਹਿਬ ਦਾ, ਸੁਣਾਤੀਆਂ ਖਰੀਆਂ ਖੋਟੀਆਂ, ਫਿਰ ਦੱਸ ਦਿੱਤਾ ਵੀ ਤੇਰੀ ਧੀ ਵਿਚੋਲੇ ਨਾਲ ਨਿਕਲ ਕੇ ਗਈ ਐ ਇੱਥੋਂ। ਹਾਂ।
ਓਏ ਮਾਂ, ਓਏ ਐਂ ਕਹਿਣ ਦੀ ਕੀ ਲੋੜ ਸੀ ਵੀ ਨਿਕਲ ਕੇ ਗਈ ਆ? ਉਹ ਵਿਆਹੀ ਹੋਈ ਐ ਮੇਰੇ ਨਾਲ, ਇਹ ਸ਼ਬਦ ਵਰਤੇ ਆਪਾਂ ਚੰਗੇ ਥੋੜੀ ਲੱਗਦੇ ਆ।
ਅੱਛਾ, ਉਹ ਆਪਣੇ ਪਿਓ ਕੰਜਰ ਨੂੰ ਝੂਠ ਬੋਲੀ ਜਾਂਦੀ ਐ, ਕਹਿੰਦੀ ਮੈਨੂੰ ਬਾਬਾ ਛੱਡ ਕੇ ਗਿਆ। ਤਾਂ ਤੂੰ ਛੱਡ ਕੇ ਆਇਆ, ਨਿਕਲੀ ਤਾਂ ਉਹ ਵਿਚੋਲੇ ਨਾਲ ਐ, ਕਿਉਂ ਝੂਠ ਬੋਲਦੀ ਐ?
ਉਹ ਮਾਂ, ਉਹਨੇ ਘਰੋਂ ਆਪਦੇ ਬਾਪ ਤੋਂ ਪਰਦਾ ਰੱਖਿਆ ਹੋਣਾ ਵੀ ਮੇਰੇ ਬਾਪ ਨੂੰ ਗੱਲ ਨਾ ਪਤਾ ਲੱਗੇ, ਤਾਂ ਕਰਕੇ।
ਰੱਖੀ ਜਾਵੇ ਤੇ ਮੈਂ ਪਰਦਾ ਚੱਕਤਾ। ਹਾਂ, ਆਏ ਵੱਡੇ ਸੀ ਮੈਨੂੰ ਪਾਗਲ ਬਣਾਉਣ। ਮੈਂ ਵੀ ਫਿਰ ਡਰਾਵਾ ਪਤਾ ਕੀ ਦਿੱਤਾ ਵੀ ਮੈਂ ਤਾਂ ਤਲਾਕ ਲਊਗੀ ਇਹਦੇ ਤੋਂ, ਮੇਰਾ ਪੁੱਤ ਨਹੀਂ ਰੱਖਦਾ ਇਹਨੂੰ। ਪੈ ਗਈਆਂ ਹੱਥਾਂ ਪੈਰਾਂ ਦੀਆਂ, ਭੈਣ ਜੀ ਆ, ਭੈਣ ਜੀ ਆ, ਭੈਣ ਜੀ ਆ। ਮੈਂ ਕਿਹਾ ਭੈਣ ਜੀ ਭੈਣ ਜੀ ਕਰਨ ਦੀ ਕੋਈ ਲੋੜ ਨਹੀਂ, ਇੱਕ ਦੀਆਂ ਚਾਰ ਚਾਰ ਲਾ ਕੇ ਦੱਸੀਆਂ ਵੀ ਤੇਰੀ ਮਾਂ ਕਿਹੜਾ ਉਰੇ ਆ, ਫਿਰ ਮਾਤਾ ਇਹੋ ਜਿਹੇ ਵੇਚ ਕੇ ਖਾ ਜਾਵਾਂ।
ਉਹ ਮਾਂ, ਮੇਰੀ ਗੱਲ ਸੁਣ, ਛੋਟੀ ਜੀ ਗੱਲ ਸੀ, ਗੱਲ ਤੋਂ ਨਾ ਕਿੱਡਾ ਵੱਡਾ ਕਲੇਸ਼ ਖੜਾ ਕਰ ਲਿਆ ਆਪਾਂ ਨੇ। ਤੂੰ ਮੇਰੀ ਗੱਲ ਸੁਣ, ਜੇ ਆਪਾਂ ਨੂੰ ਤਲਾਕ ਦੇਤਾ, ਉਹਨਾਂ ਨੇ ਹਾਂ ਕਰਤੀ ਵੀ ਹਾਂ ਵੀ ਨਿੱਤ ਦਾ ਕਲੇਸ਼ ਰਹਿੰਦਾ ਘਰੇ, ਉਹ ਕੁੜੀ ਵਾਲੇ ਆਪ ਤਿਆਰ ਹੋ ਗਏ ਤਲਾਕ ਦੇਣ ਨੂੰ। ਉਹ ਜਿਹੜੀ ਆਪਾਂ ਐਡਾ ਵੱਡਾ ਬਿੱਡ ਲਈ ਖੜੇ ਆ ਵੀ ਜ਼ਮੀਨ ਉਹਨਾਂ ਦੀ ਰੋਡ ਚ ਆਉਂਦੀ ਹੈ, ਉਹ ਪੈਸੇ, ਉਹ ਸਕੀਮਾਂ, ਉਹ ਕਿੱਧਰ ਜਾਣਗੀਆਂ ਆਪਣੀਆਂ?
ਪਹਿਲੀ ਤਾਂ ਗੱਲ ਮੈਂ ਡਰਾਵਾ ਹੀ ਦਿੱਤਾ, ਉਹਦੇ ਪਿਓ ਨੇ ਕਿੱਥੇ ਆਪਣੀ ਧੀ ਦਾ ਤਲਾਕ ਦਿਵਾਉਣਾ ਹੈ? ਨਾਲੇ ਮਾਂ ਪਿਓ ਧੀਆਂ ਦੇ ਨਾ ਕਦੀ ਨਹੀਂ ਚਾਹੁੰਦੇ ਹੁੰਦੇ ਵੀ ਮੇਰੀ ਧੀ ਦਾ ਵਸਦਾ ਘਰ ਉਜੜੇ। ਲੱਗੀ ਸਮਝ ਤੈਨੂੰ? ਰਹੀ ਗੱਲ ਜ਼ਮੀਨ ਦੀ, ਜੇ ਤਲਾਕ ਹੋ ਵੀ ਗਿਆ, ਇਹਦੇ ਨਾਲੋਂ ਜ਼ਿਆਦਾ ਸੋਹਣੀ ਸੁਨੱਖੀ ਤੇ ਜ਼ਮੀਨ ਵਾਲੀ ਮੈਂ ਤਾਂ ਆਥਣੇ ਰਿਸ਼ਤਾ ਕਰਾ ਦੂੰ ਤੈਨੂੰ। ਕਿੰਨੇ ਪਾਸੀ ਤਾਂ ਗੱਲ ਚਲਾ ਰੱਖੀ ਐ, ਤੂੰ ਕੀ ਉਰੇ ਸਮਝਦਾ ਆਪਣੀ ਮਾਂ ਨੂੰ?
ਓਏ ਮਾਂ, ਉਹ ਗੱਲ ਤਾਂ ਠੀਕ ਹੈ, ਪਰ ਜਿਹੜੀ ਕੇਰਾਂ ਆਪਣੇ ਹੱਥ ਚ ਆਈ ਹੋਈ ਆ, ਉਹਨੂੰ ਥੋੜੀ ਹੱਥੋਂ ਲਗਾਉਣਾ ਹੈ ਉਹਨੂੰ ਆਪਾਂ। ਮੈਂ ਮੇਰੀ ਗੱਲ ਸੁਣ, ਮੈਂ ਕੀ ਸੋਚਿਆ, ਕੇਰਾਂ ਉਹਨੂੰ ਮੈਂ ਜਾ ਕੇ ਹੁਣ ਲੈ ਆਉਣਾ, ਪਿਆਰ ਨਾਲ ਬੜਿਆ ਕੇ ਆਪਾਂ ਘਰੇ ਰੱਖਦੇ ਆ। ਉਹ ਕੇਰਾਂ ਆਪਣੇ ਹੱਥ ਹੇਠਾਂ ਪੈਸੇ ਆ ਜਾਣ, ਬਾਅਦ ਚੋਂ ਰਹੀ ਤਲਾਕ ਦੀ ਗੱਲ, ਤਲਾਕ ਦੇ ਕੇ ਪਰਾਂ ਕਰਾਂਗੇ ਉਹਨੂੰ, ਨਾਲੇ ਤੂੰ ਖੁਸ਼ ਨਾਲੇ ਮੈਂ ਖੁਸ਼।
ਗੱਲ ਤਾਂ ਤੇਰੀ ਬਾਵੇ ਠੀਕ ਐ, ਪਰ ਇੱਕ ਗੱਲ ਸੁਣ ਲੈ, ਤੂੰ ਲੈਣ ਨਹੀਂ ਜਾਣਾ, ਉਹਦਾ ਪਿਓ ਛੱਡਣ ਆਵੇ ਨਾ, ਤੂੰ ਹੀਣਾ ਹੋ ਕੇ ਜਾਣਾ। ਕਿਉਂ ਜੁੱਤੀ 'ਚ ਪਾਣੀ ਪਿਆਉਣਗੇ ਤੈਨੂੰ ਉੱਥੇ? ਕੋਈ ਲੋੜ ਨਹੀਂ, ਉਹਦਾ ਪਿਓ ਛੱਡਣ ਆਵੇ ਜੇ ਆਉਣਾ ਵੀ ਆ, ਨਹੀਂ ਤਾਂ ਕੋਈ ਲੋੜ ਨਹੀਂ। ਹਜੇ ਟਿਕੀ ਰਹਿਣ ਦੇ, ਦੇਖਦੀ ਆ ਮੈਂ ਕਿੰਨਾ ਕੁ ਟਾਈਮ ਉਹਦਾ ਪਿਓ ਕੋਲ ਰੱਖਦਾ ਉਹਨੂੰ। ਧੀਆਂ ਧਿਆਣੀਆਂ ਨੂੰ ਕੋਈ ਵੀ ਮਾਂ ਪਿਓ ਆਪਣੇ ਘਰ ਰੱਖ ਕੇ ਰਾਜੀ ਨਹੀਂ ਹੁੰਦਾ ਵੀ ਲੋਕ ਕੀ ਕਹਿਣਗੇ। ਬਸ ਇਹੀ ਗਮ ਉਹਦੇ ਪਿਓ ਨੂੰ ਅੰਦਰੋਂ ਅੰਦਰੀ ਵੱਡ ਵੱਡ ਖਾਈ ਜਾਊਗਾ। ਬਹੁਤਾ ਟਾਈਮ ਨਹੀਂ ਆਪਣੇ ਘਰ ਰੱਖਦਾ। ਆ ਤਲਾਕ ਦਾ ਤਾਂ ਮੈਂ ਡਰਾਵਾ ਜਿਹਾ ਹੀ ਦਿੱਤਾ, ਮੈਂ ਕਿਹੜਾ ਸੱਚੀਓ ਦਵਾਉਣ ਲੱਗੀ ਆ ਤਲਾਕ।
ਚੱਲ ਫਿਰ ਐਂ ਕਰਦੇ ਆ, ਦੁਬਾਰੇ ਫੇਰ ਫੋਨ ਮਿਲਾ ਦਿੰਦੇ ਆ ਕਿ ਵੀ ਆਉਣਾ ਆ ਜਾ, ਨਹੀਂ ਤੇਰੀ ਮਰਜ਼ੀ ਹੈ।
ਇਹ ਵੀ ਨਹੀਂ ਗੱਲ ਕਹਿਣੀ, ਮੈਂ ਉਹਦੇ ਪਿਓ ਨੂੰ ਗੱਲਾਂ ਹੀ ਐਸੀਆਂ ਕਹਿਤੀਆਂ ਵੀ ਉਹਦਾ ਪਿਓ ਆਪ ਆਊਗਾ ਇੱਥੇ, ਤੂੰ ਦੇਖੀ ਜਾ। ਜਿਹੜਾ ਮੈਂ ਜਾਲ ਸੁੱਟਿਆ ਨਾ, ਉਸ ਜਾਲ ਵਿੱਚ ਤਾਂ ਉਹ ਫਸਾ ਹੀ ਲੈ। ਮੈਨੂੰ ਪਤਾ ਵੀ ਉਹਦਾ ਪਿਓ ਕਿੰਨੇ ਕੁ ਜੋਗਾ ਹੈ, ਬਸ ਭੌਂਕਣ ਜੋਗਾ ਹੈ, ਕਰਦਾ ਕੁਛ ਨਹੀਂ। ਲੱਗੀ ਸਮਝ? ਤੇ ਬਾਕੀ ਮੇਰੇ ਬਿਨਾਂ ਪੁੱਛੇ ਤੋਂ ਫੋਨ ਕੀਤਾ ਨਾ ਉਹਨੂੰ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਨਾਲੇ ਮਿੰਨ ਮਿੰਨ ਨਾ ਕਰੀ, ਫੋਨ ਤਾਂ ਕਰਨਾ ਨਹੀਂ। ਆ ਵੀ ਉਹਦੇ ਪਿਓ ਦਾ ਫੋਨ ਮੈਂ ਚੱਕ ਲਿਆ, ਕੋਈ ਲੋੜ ਨਹੀਂ ਫੋਨ ਚੱਕਣ ਦੀ। ਥੋੜਾ ਜਿਹਾ ਅਣਖ ਵੀ ਰੱਖ, ਅਕਸਰ ਨੂੰ ਜਵਾਈ ਭਾਈਆਂ ਉਸ ਘਰ ਦਾ।
ਉਹ ਮੈਂ ਕਦੋਂ ਚੱਕਦਾ ਫੋਨ ਮਾਂ, ਕਿੰਨੇ ਦਿਨ ਹੋ ਗਏ ਉਹਨੂੰ ਗਈ ਨੂੰ, ਮੈਂ ਤਾਂ ਫੋਨ ਉਹਦਾ ਲਾਇਆ ਤੱਕ ਨਹੀਂ ਉਹਨੂੰ।
ਚੱਲ ਠੀਕ ਹੈ, ਚੰਗਾ ਚੰਗਾ।
ਚੱਲ ਚੰਗਾ, ਲਾ ਦੇ ਦੋ ਰੋਟੀਆਂ, ਕੰਮ ਤੇ ਜਾਣਾ ਮੈਂ।
<laughs> ਬਸ ਪੁੱਤ, ਏਦਾਂ ਹੀ ਮੇਰੇ ਇਸ਼ਾਰਿਆਂ ਤੇ ਨੱਚੀ ਜਾਈਂ। ਤੈਨੂੰ ਦਿਨਾਂ 'ਚ ਅਮੀਰ ਬਣਾਉਣ ਦੀ ਜ਼ਿੰਮੇਵਾਰੀ ਤੇਰੀ ਮਾਂ ਦੀ।
ਉਹ ਤਾਂ ਆਹ ਕੀ ਕੰਮ ਕਰਿਆ? ਸਾਡੀ ਕੁੜੀ ਦਾ ਬਸਿਆ ਵਸਾਇਆ ਘਰ ਉਜਾੜ ਕੇ ਰੱਖਤਾ ਤੈਂ, ਗੱਲ ਤਲਾਕ ਤੱਕ ਆ ਗਈ।
ਤਾਇਆ, ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ। ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟਿਆ, ਉਹਦਾ ਆਪਣੀ ਨਜ਼ਰਾਂ ਧੋਖਾ ਖਾ ਗਈਆਂ। ਪਹਿਲਾਂ ਤਾਂ ਚੰਗੇ ਤੇ ਉਹ ਆ ਤਿੰਨੇ ਜਣੇ ਦੇ ਘਰੇ ਕਿਰਨਾਂ ਮਗਰ ਚਾਰੇ ਪੈਰ ਚੱਕ ਕੇ ਪੈ ਰਹੇ। ਇਹ ਕੱਲੀ ਤੀ ਉੱਥੇ, ਇਹਦਾ ਵੱਡੂ ਖਾਉਂ ਜੋ ਪੈਂਦੇ ਤੇ ਇਹਨੂੰ। ਮੈਂ ਆਖਿਆ ਵੀ ਚੱਲ ਕੱਲੀ ਨੂੰ ਕਾਹਨੂੰ ਛੱਡਣਾ ਘਰੇ, ਜੇ ਕੋਈ ਐਸੀ ਵੈਸੀ ਘਟਨਾ ਹੋ ਜੇ ਫਿਰ ਤੁਸੀਂ ਮੈਨੂੰ ਫੜਦੇ।
ਉਹ ਪਹਿਲਾਂ ਵੀ ਤਹੀਂ ਟਕਰਾਏ ਤੇ ਤੇਰੇ ਤੇ ਵਿਸ਼ਵਾਸ ਕਰੇ ਸੀ ਸਾਰਾ ਨੇ। ਜਦ ਤੱਕ ਤੂੰ ਕਹਿੰਦਾ ਤਾਂ ਬੰਦੇ ਬਹੁਤ ਚੰਗੇ ਨੇ, ਹੁਣ ਉਹ ਲਾਲਚੀ ਹੋ ਗਏ।
ਤਾਇਆ, ਹੁਣ ਬੰਦੇ ਦੇ ਅੰਦਰ ਵੜ ਕੇ ਥੋੜੀ ਜਿਹੀ ਦੇਖਿਆ ਜਾਂਦਾ ਹੈ। ਹੈਂ, ਤੈਨੂੰ ਵੀ ਪਤਾ ਤਾਂ ਅੱਜ ਪਿੱਛੇ ਕਿੰਨਾ ਤੰਗ ਕਰਨ ਲੱਗ ਗਏ ਹੁਣ ਇਹਨੂੰ। ਮੈਂ ਕੀ ਕਰਦਾ ਹੋਰ? ਮੈਂ ਤਾਂ ਬਸ ਕਿਰਨਾਂ ਦੀ ਪਰਵਾਹ ਹੋ ਗਈ ਮੈਨੂੰ, ਮੈਂ ਨਾਲ ਲਿਆ ਆ।
ਫਿਰ ਮੇਰੀ ਧੀ ਦਾ ਘਰ ਤਾਂ ਉੱਜੜ ਗਿਆ ਨਾ। ਹੈ, ਹੁਣ ਦੱਸ ਗੱਲ ਕਿਵੇਂ ਲਵੇ ਲੱਗੂਗੀ?
ਤਾਇਆ, ਮੈਂ ਤਾਂ ਚੰਗਾ ਹੀ ਚਾਹਿਆ ਤੀ ਬਈ, ਹੁਣ ਜੇ ਤੂੰ ਮੈਨੂੰ ਮਾੜਾ ਕਹਿਣਾ ਕਿਰਨਾਂ ਬਾਈ ਤੂੰ ਹੀ ਬੋਲ ਪਾ ਕੁਛ ਹੋਣਾ।
ਉਹ ਤੂੰ ਇੱਕ ਵਾਰੀ ਮੇਰੇ ਨਾਲ ਤਾਂ ਗੱਲ ਕਰੇ, ਕੀ ਬੋਲੂਗੀ?
ਤਾਇਆ, ਮੈਂ ਗੱਲ ਕਰਦਾ ਤੀ ਬਸ, ਹੁਣ ਤੈਨੂੰ ਕੀ ਦੱਸਾਂ, ਉੱਥੇ ਮਾਹੌਲ ਇੰਨੇ ਬਣਿਆ ਪਿਆ ਤੀ ਤੇ ਫੋਨ ਲਾਉਣ ਦਾ ਟਾਈਮ ਵੀ ਨਹੀਂ ਮਿਲਿਆ। ਬਸ ਜਿਹੜਾ ਕੁਝ ਦਿਮਾਗ 'ਚ ਆਇਆ ਮੈਂ ਤਾਂ ਕਰਤਾ।
ਉਹ ਜੇ ਟਿਕਾਈ ਨਾਲ ਗੱਲ ਕਰਦਾ ਨਾ, ਗੱਲ ਟਿਕ ਵੀ ਜਾਂਦੀ ਆ। ਜਿੱਦ ਨਾਲ ਤਾਂ ਮਸਲੇ ਵਿਗੜਦੇ ਨੇ।
ਬਾਪੂ ਜੀ ਤੇ ਬਾਪੂ ਜੀ, ਗੱਲ ਤਾਂ ਸੁਣ ਲਓ, ਕਿਉਂ ਬਾਈ ਦੇ ਮਗਰ ਪਈ ਜਾਂਦੇ ਹੋ? ਗੱਲ ਉੱਥੇ ਟਿਕਣ ਵਾਲੀ ਹੈ ਹੀ ਨਹੀਂ ਸੀ, ਤਾਂ ਹੀ ਲੈ ਕੇ ਆਏ ਨੇ ਉਹ ਵੀ ਮੈਨੂੰ ਇੱਥੇ।
ਬਾਕੀ ਤਾਂ ਤਾਂ ਮੈਨੂੰ ਹੀ ਭੱਜ ਭੱਜ ਬੋਲੀ ਜਾਂਦਾ ਬਈ ਹੈਂ।
ਉਹ ਬੋਲਣਾ ਨਾ, ਹੋਰ ਕੀ ਕਰਾਂ? ਮੈਨੂੰ ਸਾਹਮਣੇ ਹਨੇਰੇ ਹਨੇਰਾ ਦਿਖ ਰਿਹਾ।
ਮੇਰਾ ਤਾਂ ਦਿਖ ਰਿਹਾ ਤਾਂ ਆ, ਜੇ ਕੱਲ੍ਹ ਕੱਲ੍ਹ ਨੂੰ ਕਿਰਨਾਂ ਨਾਲ ਕੁਛ ਕਰ ਦਿੰਦੇ ਫੇਰ ਫਿਰ ਤਾਂ ਤੇਰੀ ਜ਼ਿੰਦਗੀ ਹਨੇਰਾ ਹੋ ਜਾਂਦੀ। ਮੈਂ ਤਾਂ ਫਿਰ ਵੀ ਮੈਂ ਸੋਚਿਆ ਵੀ ਚੱਲ ਆਪਣੇ ਬਜ਼ੁਰਗਾਂ ਦੀ ਪੱਗ ਪਟਾਈ ਹੋਈ ਹੈ, ਜਿਹੜਾ ਕੁਛ ਤੂੰ ਮੈਂ ਕਰੂੰਗਾ ਤੂੰ ਕਹੇਂਗਾ ਹਾਂ ਵੀ ਤੈਨੇ ਸਹੀ ਕਰਿਆ ਸੀ। ਮੈਂ ਪਰ ਸਾਰਿਆਂ ਨਾਲੋਂ ਵੱਡੀ ਗਲਤੀ ਕਰਨਾ ਤੈਨੇ ਆ ਵੀ ਤੂੰ ਜੇ ਮਾੜਾ ਮੋਟਾ ਦੱਸ ਦਿੰਦੀ ਤੇਰੇ ਡੈਡੀ ਨੂੰ ਤਾਂ ਚੱਲ ਪਹਿਲਾਂ ਪਤਾ ਲੱਗ ਜਾਂਦਾ। ਆ ਤੇਰੀ ਸੱਸ ਨੇ ਬਈ ਹੁਣ ਦੋ ਲਾ ਕੇ ਦੱਸਤੀ ਆ ਤਾਂ ਉਹਦਾ ਤੇਰਾ ਬਾਪਾ ਮੇਰੇ ਤੇ ਪਾਲਣਾ ਝਾੜੀ ਜਾਂਦਾ।
ਉਹ ਚਲੋ ਹੁਣ ਜਿਹੜੀ ਹੋਣੀ ਸੀ ਉਹ ਤਾਂ ਹੋ ਗਈ, ਹੁਣ ਦੱਸੋ ਵੀ ਗਾਹਾਂ ਕੀ ਕਰਨਾ?
ਨਾ ਤਾਂ ਕੀ ਕਰਨਾ ਜੀ, ਬਸ ਤੁਹਾਨੂੰ ਪਤਾ ਹੀ ਹੈ ਜਿਹੜੇ ਹਿਸਾਬ ਨਾਲ ਉਹ ਬੋਲਦੇ ਉਹ ਤਾਂ ਦਾਜ ਦੇ ਲੋਭੀ ਨੇ। ਹੁਣ ਤੁਸੀਂ ਸੋਚੋ ਤਾਂ ਤੁਸੀਂ ਕੀ ਕਰਨਾ। ਮੈਂ ਕੋਈ ਫੇਰ ਕਦਮ ਪੱਟ ਲਿਆ, ਮੇਰੇ ਗੱਲ ਤੁਸੀਂ ਫੇਰ ਪਾਉਂਗੇ। ਮੈਂ ਤਾਂ ਤਾਂ ਤੂੰ ਜਿਵੇਂ ਕਹਿ ਦੇਂਗਾ ਭਾਈ, ਮੈਂ ਤਾਂ ਤੇਰੇ ਤੋਂ ਪੈਰ ਪਿੱਛੇ ਪੜਦਾ ਨਹੀਂ, ਮੈਂ ਤਾਂ ਤੇਰੇ ਨਾਲ ਆ।
ਉਹਨਾਂ ਨੇ ਤਾਂ ਗੱਲ ਤਲਾਕ ਤੇ ਲਿਆ ਕੇ ਖੜਾਤੀ ਬਈ। ਉਹ ਕਹਿੰਦੇ ਵੀ ਸਾਨੂੰ ਤਾਂ ਕੁੜੀ ਨੂੰ ਰੱਖਣੀ ਨਹੀਂ।
ਫਿਰ ਬਾਪੂ ਲੈ ਲੈਨੇ ਤਲਾਕ, ਇੱਕ ਵਾਰੀ ਖਹਿੜਾ ਛੁੱਟ ਜੂਗਾ।
ਉਹ ਤਲਾਕ ਲੈਣੇ ਭਾਈ ਸਕਾਲੇ ਪਏ ਨੇ ਕਿਤੇ, ਪਤਾ ਕਿੰਨਾ ਖੱਜਲ ਖਵਾਰ ਹੋਣਾ ਪਊ, ਸਾਰੀ ਜ਼ਿੰਦਗੀ ਕਚਹਿਰੀ 'ਚ ਲੱਗ ਜੂਗੀ।
ਜਦ ਬਾਪੂ ਉਹ ਮੈਨੂੰ ਰੱਖਣਾ ਹੀ ਨਹੀਂ ਚਾਹਦੇ ਘਰ, ਮੈਂ ਵੀ ਕੀ ਕਰਾਂ? ਹੁਣ ਧੱਕੇ ਨਾਲ ਜਾ ਜਾ ਰਹਾ ਉੱਥੇ।
ਨਾਲੇ ਤਾਇਆ ਕਿੰਨਾ ਦੱਸਦੀ ਸੀ ਮੈਨੂੰ ਆਉਂਦੇ ਹੋਏ, ਉਹ ਤਾਂ ਕਹਿੰਦੀ ਜਿਹੜੀ ਹੁਣ ਉਹਦੀ ਭੈਣ ਤੀ ਪ੍ਰਾਹੁਣੇ ਦੀ, ਕਹਿੰਦੀ ਵੀ ਤੇਰੇ ਗਹਿਣੇ ਵੀ ਦੇ ਮੈਨੂੰ, ਹੋਰ ਇਹਦੇ ਉੱਤੇ ਉਹਨਾਂ ਟੱਬਰ ਤੋਂ ਹੋਰ ਕੀ ਆਸ ਰੱਖੇਗਾ। ਆ ਸੱਸ ਕਦੇ ਏਸੀ ਨੂੰ ਕਹਿੰਦੀ ਆ, ਕਦੇ ਕਾਸੇ ਨੂੰ ਕਹਿੰਦੀ ਆ। ਉਹ ਇਹ ਤਾਂ ਤੇਰੀ ਇੱਜ਼ਤ ਨੂੰ ਚੁੱਪ ਕਰਕੇ ਬੈਠੀ ਆ ਉੱਥੇ, ਫਿਰ ਵੀ ਉੱਥੇ ਕੁੱਟ ਚੱਲੀ ਵੀ ਕਾਹਨੂੰ ਮੇਰਾ ਬਾਪ ਵਿਚਾਰਾ ਪਹਿਲੀ ਤੰਗੀਆਂ 'ਚ ਹੋਰ ਤੰਗ ਤੰਗ ਕਾਹਨੂੰ ਕਰਨਾ।
ਉਹ ਇਹ ਤਾਂ ਇਹਨੂੰ ਵੀ ਪਤਾ ਮੇਰਾ ਬਾਪ ਇੰਨੇ ਜੋਗਾ ਹੈ ਨਹੀਂ।
ਤਾਂ ਹੀ ਅੱਜ ਤਾਇਆ ਨਹੀਂ ਉੱਥੇ ਬੈਠੀ ਰਹਿੰਦੀ, ਇਹਨੂੰ ਕੀ ਲੋੜ ਤੀ? ਤੈਨੂੰ ਕਹਿ ਦਿੰਦੀ ਬਈ ਏਸੀ ਭੇਜ ਦੇ, ਕਦੇ ਕੁਛ ਭੇਜ ਦੇ, ਤੈਨੂੰ ਤੂੰ ਹੋਈ ਜਾਂਦਾ ਉਰੇ ਬਦੀਨ।
ਹੁਣ ਦੱਸੋ ਫਿਰ, ਗੱਲ ਕਿਸੇ ਢਾਹੇ ਤਾਂ ਲਾਣੀ ਪਊਗੀ ਨਾ।
ਬਾਪੂ, ਮੈਂ ਤਾਂ ਐਂ ਕਹਿੰਦੀ ਹਾਂ, ਤਲਾਕ ਦੇ ਕਾਗਜ਼ ਲਾ ਦੇ, ਸਾਈਡ ਹੋ ਜੂ ਬਸ ਮੈਂ।
ਹੋਰ ਤਾਇਆ ਰੋਜ਼ ਰੋਜ਼ ਮਰਨ ਨਾਲੋਂ ਤਾਂ ਇੱਕ ਦਿਨ ਪਾਸਾ ਕਰੀ ਚੰਗਾ, ਜੇ ਅੱਜ ਨਹੀਂ ਉਹ ਤਾਂ ਕੱਲ੍ਹ ਨੂੰ। ਦਾਜ ਦੇ ਲੋਭੀ ਨੇ, ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਕਰਤੀ ਜਾਣ ਤੋਂ ਜਾਊਗੀ ਵਿਚਾਰੀ। ਤੂੰ ਐਂ ਕਰ, ਮੇਰੀ ਲਿਹਾਜ਼ 'ਚ ਹੈਗਾ ਇੱਕ ਵਕੀਲ, ਆਪਾਂ ਉਹਦੀ ਰਾਏ ਲੈ ਲੈਂਦੇ ਹਾਂ, ਫਿਰ ਕੇਸ ਕਰ ਦਾਂਗੇ। ਨਹੀਂ ਬਈ ਵੂਮੈਨ ਸੈੱਲ 'ਚ ਵਗ ਜਾਂਗੇ, ਉੱਥੇ ਕੁੜੀਆਂ ਦੀ ਸੁਣਵਾਈ ਪਹਿਲਾਂ ਹੁੰਦੀ ਹੈ। ਜਿਵੇਂ ਆਪਾਂ ਨੂੰ ਉਹਨਾਂ ਨੇ ਰਾਏ ਦਿੱਤੀ ਆਪਾਂ ਉਵੇਂ ਕਰ ਲਾਂਗੇ।
ਭਾਈ ਦੇਖ ਲਓ, ਮੈਨੂੰ ਤਾਂ ਇਹਨਾਂ ਗੱਲਾਂ ਬਾਰੇ ਪਤਾ ਨਹੀਂ। ਕਿੰਨਾ ਪਤਾ ਇਹ ਗੱਲ ਦੱਸ, ਪਰੋਣਾ ਕੀ ਕਹਿੰਦੇ ਇਸ ਬਾਰੇ?
ਡੈਡੀ, ਉਹਨਾਂ ਨੇ ਕੀ ਕਹਿਣਾ? ਉਹ ਤਾਂ ਜੇ ਮੇਰੀ ਗੱਲ ਸੁਣਦੇ ਨੇ ਤਾਂ ਮਾਂ ਕਿਹਨੇ ਮਾੜੇ ਪੈਂਦੇ ਨੇ, ਜੇ ਮਾਂ ਦੀ ਸੁਣਦੇ ਨੇ ਤਾਂ ਮੇਰੇ ਕਿੰਨੇ ਮਾੜੇ ਪੈਂਦੇ ਨੇ। ਮੈਂ ਉਹਨਾਂ ਨੂੰ ਤਾਂ ਕੁਝ ਕਹਿੰਦੀ ਨਹੀਂ ਹੈਗੀ ਬਸ।
ਫਿਰ ਐਂ ਤਾਂ ਪੁੱਤ ਕੰਮ ਚੱਲਣਾ ਨਹੀਂ, ਇੱਕ ਸਾਈਡ ਤਾਂ ਹੋਣਾ ਹੀ ਪਊਗਾ ਨਾ।
ਤਾਇਆ ਮੈਂ ਤੈਨੂੰ ਦੱਸਦਾ, ਓਏ ਉਹ ਤਾਂ ਇੱਕੋ ਤੱਕੜੀ ਦੇ ਵੱਟੇ ਨੇ, ਸਾਰਿਆਂ ਦੀ ਇੱਕੋ ਰਾਏ ਆ, ਇੱਕ ਦੂਜੇ ਦੀ ਪੈੜ 'ਚ ਪੈੜ ਧਰਦੇ ਨੇ। ਬਸ ਇਹ ਹੁੰਦਾ ਜਦੋਂ ਕੋਈ ਜਿਹੜਾ ਆਉਂਦਾ ਉਹਦੇ ਮੂੰਹ ਤੇ ਉਹਦੇ ਹੋ ਜਾਂਦੇ ਨੇਗੇ। ਬਾਕੀ ਬਈ ਫਿਰ ਵੀ ਜੇ ਤੂੰ ਕਹਿਣਾ ਮੈਂ ਇੱਕ ਵਾਰ ਜਾ ਆਉਣਾ ਵੀ ਨੀਵਾਂ ਹੋ ਕੇ ਉਹਦੇ ਘਰੇ, ਜੇ ਤੈਨੂੰ ਐਂ ਲੱਗਦਾ ਵੀ ਮੇਰੇ ਕਰਕੇ ਸਾਰਾ ਕੁਝ ਵਿਗੜਿਆ ਹੈਂ, ਮੈਂ ਨੀਵਾਂ ਹੋ ਕੇ ਵਗ ਜਾਂਦਾ ਬਈ, ਜਿਵੇਂ ਤੁਸੀਂ ਕਹਿ ਦੋਗੇ ਬਾਕੀ ਉਵੇਂ ਕਰ ਦਿੰਦਾ।
ਨਾ ਨਾ ਬਾਈ, ਤੈਨੂੰ ਨੀਵਾਂ ਹੋਣ ਦੀ ਲੋੜ ਨਹੀਂ ਹੈਗੀ। ਨੀਵਾਂ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਜਿਨ੍ਹਾਂ ਨੇ ਤੈਨੂੰ ਇੰਨਾ ਕੁਝ ਬੋਲਿਆ।
ਚੱਲ ਪੁੱਤ ਤੂੰ ਫਿਕਰ ਨਾ ਕਰ, ਹੋਣਾ ਤਾਂ ਉਹੀ ਹੈ ਜੋ ਰੱਬ ਨੇ ਲਿਖਤਾ। ਜਿਹੜਾ ਕੁਛ ਤੇਰੇ ਕਰਮਾਂ ਚ ਆਊਗਾ ਤੈਨੂੰ ਭੁਗਤਣਾ ਹੀ ਪਊਗਾ। ਬਾਕੀ ਭਾਈ ਜਿੰਨੇ ਕੁ ਮੈਨੂੰ ਧੱਕੇ ਖਾਣੇ ਪੈਣਗੇ ਉਹ ਵੀ ਲਿਖਿਆ ਹੋਈ ਆ।
ਤਾਇਆ ਫਿਰ ਕਾਹਨੂੰ ਦੀ ਜ਼ਿੰਦਗੀ ਖਰਾਬ ਕਰਨੀ ਹੈ ਹੈਂ, ਫਿਰ ਟਾਈਮ ਨਾ ਖਰਾਬ ਕਰ, ਬਸ ਤੂੰ ਚੱਕ ਕਾਗਜ਼ ਪੱਤਰ, ਆਪਾਂ ਚੱਲਦੇ ਵਕੀਲ ਲਵੇ, ਲਾ ਦਿੰਦੇ ਹਾਂ ਕੇਸ। ਜਦੋਂ ਗਏ ਘਰੇ ਸੰਮਣ ਉਹਨਾਂ ਨੂੰ ਫੇਰੇ ਪਤਾ ਲੱਗੂ।
ਦੇਖ ਲੈ ਪੁੱਤ, ਇੱਕ ਵਾਰ ਮਨ ਨੂੰ ਹੋਰ ਠੋਰ ਲਾ, ਜੇ ਕੋਈ ਗੱਲ ਤੈਨੂੰ ਪਤਾ ਵੀ ਲਵੇ ਲੱਗਦੀ ਆ ਤਾਂ ਤਾਂ ਠੀਕ ਆ, ਨਹੀਂ ਫਿਰ ਇਹਦਾ ਆਖਰੀ ਰਸਤਾ ਹੈਗਾ ਹੀ ਆ।
ਦੱਸ ਕਿਰਨਾ, ਹੁਣ ਬਈ ਘਰੇ ਬਸਣਾ ਉੱਥੇ ਜਾ ਕੇਸ ਲਾ ਦਈਏ?
ਬਸ ਜੀ, ਮੈਂ ਤੁਹਾਨੂੰ ਠੀਕ ਲੱਗਦਾ ਬਸ ਉਵੇਂ ਕਰ ਲਓ।
ਨਾ ਨਾ, ਸਾਡੇ ਤਾਂ ਨਾ ਛੱਡ, ਤੇਰੀ ਜ਼ਿੰਦਗੀ ਆ, ਤੂੰ ਦੱਸ।
ਹਾਂ, ਬਸਣਾ ਤਾਂ ਤੈਂ ਆ ਉੱਥੇ।
ਬਸ ਬਾਪੂ, ਮੈਂ ਨਹੀਂ ਹੁਣ ਉਹ ਨਰਕ 'ਚ ਰਹਿਣਾ, ਤੁਸੀਂ ਕੇਸ ਲਗਾ ਦਿਓ।
ਚਲ ਠੀਕ ਆ ਪੁੱਤ, ਜਿਵੇਂ ਤੇਰੀ ਮਰਜ਼ੀ, ਜਿਵੇਂ ਤੂੰ ਖੁਸ਼ ਉਸ ਤਰ੍ਹਾਂ ਮੈਂ ਖੁਸ਼।
ਬਸ ਫਿਰ ਤਾਇਆ, ਤੁਸੀਂ ਕਾਗਜ਼ ਪੱਤਰ ਕਰੋ ਬਈ ਤਿਆਰ, ਮੈਂ ਵਕੀਲ ਨਾਲ ਕਰਦਾ ਗੱਲ, ਬਸ ਜਿਹੜੀ ਅੱਗੇ ਕਾਰਵਾਈ ਹੋਊਗੀ ਆਪਾਂ ਕਰ ਦਿੰਦੇ ਹਾਂ ਸ਼ੁਰੂ। ਠੀਕ ਹੈ।
ਬਸ ਠੀਕ, ਬਸ ਠੀਕ ਆ ਭਾਈ।
ਚੱਲ ਠੀਕ ਆ ਤਾਇਆ, ਮੈਂ ਚੱਲਦਾ, ਸਤਿ ਸ੍ਰੀ ਅਕਾਲ।
ਚਾਹ ਪਾਣੀ ਤਾਂ ਪਿਲਾ ਬਾਈ ਨੂੰ।
ਬਸ ਬਸ ਤਾਇਆ, ਚੱਲਦਾ ਹੁਣ, ਮੈਨੂੰ ਅੱਗੇ ਵੀ ਕੰਮ ਹੈ।
ਚਲ ਠੀਕ ਆ ਭਾਈ।
ਕੌਣ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਿਆਣਿਆ ਨਹੀਂ?
ਮੈਂ ਕੋਰਟ ਵੱਲੋਂ ਆਇਆ ਜੀ।
ਅੱਛਾ ਜੀ।
ਇਹ ਬਾਵੇ ਦਾ ਘਰ ਹੈ ਜੀ?
ਹਾਂਜੀ ਹਾਂਜੀ, ਇਹੀ ਆ ਬਾਵੇ ਦਾ ਘਰ। ਮੈਂ ਸਿਆਣਿਆ ਨਹੀਂ।
ਮੈਂ ਕੋਰਟ ਦੇ ਵਿੱਚੋਂ ਆਇਆ ਜੀ ਸੰਮਣ ਲੈ ਕੇ। ਆ ਲਓ ਜੀ ਤੁਹਾਡੇ ਸੰਮਣ, ਆ ਸਾਈਨ ਕਰ ਦਿਓ ਜੀ।
ਪਾਣੀ ਦਾ ਘੁੱਟ ਪੀ ਕੇ ਚਲੇ ਜਾਂਦੇ।
ਬਸ ਜੀ।
ਅੱਛਾ, ਧੰਨਵਾਦ। ਮੈਨੂੰ ਲੱਗਦਾ ਬਾਵੇ ਨੇ ਕੋਈ ਸਕੀਮ ਲਾ ਕੇ ਆਪਣੇ ਸਹੁਰੇ ਵਾਲੀ ਜ਼ਮੀਨ ਆਪਣੇ ਨਾਂ ਕਰਵਾ ਲਈ ਤੇ ਮੈਨੂੰ ਦੱਸਿਆ ਵੀ ਨਹੀਂ। ਬੜਾ ਦਿਮਾਗ ਨਿਕਲਿਆ ਬਾਵੇ ਦਾ ਤਾਂ। ਆਏ ਹਾਏ, ਹੁਣ ਮੈਂ ਵੀ ਇਹ ਨਾ ਖੋਲ ਕੇ ਨਹੀਂ ਦੇਖਣੇ ਇਹ ਕਾਗਜ਼। ਬਾਵੇ ਨੂੰ ਆਥਣੇ ਕੰਮ ਤੋਂ ਆ ਲੈਣ ਦੇ, ਉਹਨੂੰ ਹੀ ਦੱਸੂਗੀ ਮੈਂ। ਰੱਬਾ, ਆ ਤਾਂ ਤੂੰ ਬੜਾ ਨੇੜੇ ਹੋ ਕੇ ਸਾਡੀ ਸੁਣ ਲਈ।
ਇੰਨੀ ਗਰਮੀ, ਓਹੋ ਹੋ ਹੋ, ਆ ਦਫ਼ਤਰਾਂ ਦੇ ਕੰਮ ਕਰਨੇ ਕਿਹੜਾ ਸੌਖੇ ਪਏ ਨੇ। ਕਹਾ ਗਰਮੀ ਨੇ ਲਹੂ ਪੀ ਰੱਖਿਆ। ਮਾਂ, ਆ ਪਾਣੀ ਦਾ ਗਲਾਸ ਲਿਆਈ ਆਉਂਦੀ ਹੋਈ।
ਬੇਪੁੱਤ ਬਾਵੇ, ਵੇ ਪਾਣੀ ਨੂੰ ਮਾਰ ਗੋਲੀ, ਤੈਨੂੰ ਤਾਂ ਮੈਂ ਕੌਫੀ ਬਣਾ ਕੇ ਪਿਆਉਣੀ ਆ। ਆ ਜਿਹੜਾ ਕੰਮ ਤੂੰ ਕਰਤਾ ਨਾ, ਇਹ ਤਾਂ ਮੈਂ ਕਦੀ ਸੋਚਿਆ ਵੀ ਨਹੀਂ ਸੀ। ਮੇਰੇ ਤਾਂ ਪੁੱਤ ਚਿੱਤ ਚੇਤੇ ਵੀ ਨਹੀਂ ਸੀ ਇਹ ਕੰਮ। ਸੱਚੀ ਵਾਲਾ ਹੀ ਦਿਮਾਗ ਆ ਮੇਰੇ ਪੁੱਤ ਦਾ। ਹਾਏ ਰੱਬਾ, ਜਦ ਮਾਂ ਇੰਨੀ ਚਲਾਕ ਆ, ਪੁੱਤ ਕਿਉਂ ਨਾ ਹੋਊਗਾ? ਪੁੱਤ, ਆਹ ਕੰਮ ਤਾਂ ਨਾ ਇੰਨਾ ਵਧੀਆ ਕੀਤਾ ਤੂੰ, ਹਾਏ ਰੂਹ ਖੁਸ਼ ਹੋ ਗਈ ਮੇਰੀ।
ਮਾਂ, ਪਰ ਮੈਂ ਕਿਹੜਾ ਕੰਮ ਕਰਤਾ?
ਆਹ ਦੇਖ ਵੇ, ਕੋਰਟ ਚੋਂ ਚਿੱਠੀ ਆਈ ਆ, ਆ ਜਿਹੜੇ ਤੂੰ ਆਪਣੇ ਸਹੁਰਿਆਂ ਦੀ ਜ਼ਮੀਨ ਨਹੀਂ ਨਾ ਕਰਵਾਈ, ਆ ਦੇਖ ਲੈ,
ਮੈਂ
ਉਹਨਾਂ ਦੀ ਜ਼ਮੀਨ ਆਪਣੇ ਨਾਂ ਹੋ ਗਈ। ਹੁਣ ਆਪਾਂ ਅਮੀਰ ਹੋ ਗਏ, ਕਰੋੜਾਂ ਦੀ ਵੇਚਾਂਗੇ, ਕਰੋੜਾਂ ਦੀ ਜ਼ਮੀਨ।
ਹਾਂ ਮਾਂ, ਇਹ ਤਾਂ ਗੱਲ ਹੈ, ਪਰ ਮੈਂ ਤਾਂ ਹਜੇ ਸਹੁਰੇ ਤੋਂ ਕੋਈ ਜ਼ਮੀਨ ਨਾ ਕਰਾਈ ਨਹੀਂ। ਮੈਂ ਦੇਖਦਾ ਚੱਲ ਕਾਹਦੇ ਕਾਗਜ਼ ਨੇ ਇਹ।
ਹਾਂ ਹਾਂ ਦੇਖ ਲੈ, ਸਾਈਨ ਕਰਨੇ ਨੂੰ ਕਹਿੰਦਾ ਸੀ, ਮੈਂ ਸਾਈਨ ਕਰਤੇ।
ਹੁਣ ਮਾਂ,
ਹਾਂ,
ਆਹ ਤਾਂ ਹੋਰ ਹੀ ਪੰਗਾ ਪੈ ਗਿਆ।
ਕੀ ਹੋਇਆ ਪੁੱਤ, ਕੀ ਹੋਇਆ?
ਆ ਦੇਖ, ਉਹ ਕਾਹਦੀ ਜ਼ਮੀਨ ਆ, ਕਾਹਦੇ ਸਹੁਰੇ, ਇਹ ਤਾਂ ਕੰਜਰਾਂ ਨੇ ਉਹਨਾਂ ਨੇ ਤਲਾਕ ਦੇ ਸੰਮਣ ਭੇਜਦੇ ਆਪਾਂ ਨੂੰ। ਹਾਂ ਲੈ।
ਕਿਰਨਾਂ ਨੇ?
ਆਹੋ, ਕਿਰਨਾਂ ਨੇ। ਉਹੀ ਗੱਲ ਹੋ ਗਈ ਮਾਂ ਜਿਹਦਾ ਡਰ ਸੀ ਆਪਾਂ ਨੂੰ। ਮੈਂ ਤੈਨੂੰ ਕਹਿੰਦਾ ਸੀਗਾ ਤੂੰ ਤਲਾਕ ਦੀ ਗੱਲ ਨਾ ਕਰ ਹਜੇ ਉਹਨਾਂ ਕੋਲ, ਬਿੰਦੇ ਬਿੰਦੇ ਫੋਨ ਤੇ ਤਲਾਕ ਲੈ ਲਓ, ਤਲਾਕ ਲੈ ਲਓ। ਆ ਲੈ, ਆਹ ਪਾ ਦੇ ਫੁੱਲ ਉਹਨਾਂ ਨੇ।
ਬਾਵੇ ਪੁੱਤ, ਮੈਂ ਤਾਂ ਤੈਨੂੰ ਦੱਸਿਆ ਸੀ, ਮੈਂ ਤਾਂ ਡਰਾਵਾ ਦਿੱਤਾ ਸੀ ਉਹਨਾਂ ਨੂੰ ਤਲਾਕ ਦਾ, ਮੈਨੂੰ ਕੀ ਪਤਾ ਸੀ ਵੀ ਕੰਜਰ ਇੰਨੀ ਛੇਤੀ ਸੰਮਣ ਭੇਜ ਦੇਣਗੇ। ਪਰ ਹੁਣ ਕੀ ਕਰਾਂਗੇ ਪੁੱਤ, ਉਹਨੇ ਤਾਂ ਸੱਚੀ ਤਲਾਕ ਦੇ ਸੰਮਣ ਭੇਜਤੇ। ਕਦੀ ਸੋਚਿਆ ਵੀ ਨਹੀਂ ਸੀ ਇਹ ਤਾਂ ਮੈਂ, ਜੋ ਸੋਚਿਆ ਸੀ ਉਹ ਹੋਇਆ ਨਹੀਂ, ਜੋ ਹੋ ਗਿਆ ਉਹ ਸੋਚਿਆ ਨਹੀਂ ਸੀ। ਹਾਏ ਹਾਏ ਰੱਬਾ, ਆਹ ਕੀ ਕਰਤਾ ਤੂੰ ਸਾਡੇ ਨਾਲ। ਪੁੱਤ ਹੁਣ ਕੀ ਆਪਾਂ ਕਰਾਂਗੇ?
ਕਰਨਾ ਕੀ ਆ, ਆਪਾਂ ਥੋੜੀ ਕੁਛ ਕਰਨਾ, ਕਰਨਗੇ ਤਾਂ ਹੁਣ ਉਹ ਕੋਰਟ ਦੇ ਸੰਮਨ ਇਹ, ਕੋਰਟ ਦੇ ਸੰਮਣ। ਹੁਣ ਤਾਂ ਕੇਸ ਚੱਲੂ, ਤਰੀਕਾਂ ਪੈਣਗੀਆਂ ਮਾਂ, ਤਰੀਕਾਂ। ਸਾਰੀ ਜ਼ਿੰਦਗੀ ਆ ਕੋਰਟਾਂ ਕਚਹਿਰੀਆਂ 'ਚ ਹੀ ਲੰਘ ਜੂ ਆਪਣੀ ਤਾਂ। ਸੋਚਿਆ ਕੀ ਸੀ, ਆ ਦੇਖ ਲਾ ਬਣ ਕੀ ਗਿਆ।
ਪੁੱਤ ਹੁਣ ਕੀ ਹੋਊਗਾ? ਤਰੀਕਾਂ ਤਾਂ ਜਿਹੜੀਆਂ ਭੁਗਤਣੀਆਂ ਭੁਗਤਣੀਆਂ, ਹੁਣ ਤਾਂ ਵਕੀਲ ਨੂੰ ਪੈਸੇ ਵੀ ਦੇਣੇ ਪੈਣਗੇ, ਇਹ ਤਾਂ ਲੈਣੇ ਦੇ ਦੇਣੇ ਪੈ ਗਏ। ਤੂੰ ਕਿਸੇ ਨਾਲ ਗੱਲਬਾਤ ਕਰਕੇ ਗੱਲ ਠੰਡੀ ਜੇ ਪਾ। ਇਹ ਸਭ ਤਾਂ ਮੈਂ ਸੋਚਿਆ ਵੀ ਨਹੀਂ ਸੀ, ਮੈਂ ਤਾਂ ਸੋਚਿਆ ਸੀ ਵੀ ਡਰਾਵਾ ਦੇਊਗੀ ਤਲਾਕ ਦਾ ਤੇ ਉਹਨਾਂ ਤੋਂ ਜ਼ਮੀਨ ਹੜੱਪਾਂਗੇ, ਪਰ ਹੁਣ ਹੁਣ ਮੇਰੇ ਤੋਂ ਤਾਂ ਬੋਲਿਆ ਵੀ ਨਹੀਂ ਜਾ ਰਿਹਾ। ਬਾਵੇ ਪੁੱਤ ਕੁਛ ਕਰ, ਮੈਂ ਤਾਂ ਸਾਰੀ ਉਮਰ ਨਹੀਂ ਥਾਣੇ ਕਚਹਿਰੀਆਂ 'ਚ ਗਈ, ਆ ਪਿਛਲੀ ਉਮਰੇ ਹੁਣ ਥਾਣੇ ਕਚਹਿਰੀਆਂ ਦੇਖੂੰਗੀ ਮੈਂ।
ਓਏ ਮਾਂ, ਜੇ ਤੂੰ ਨਹੀਂ ਥਾਣੇ ਕਚਹਿਰੀਆਂ ਗਈ, ਮੈਂ ਕਿਹੜਾ ਨਿੱਤ ਜਾਣਾ। ਆਹ ਦੇਖ ਲਾ, ਹੜੱਪਣੀ ਤਾਂ ਕਿੱਥੇ ਆਪਾਂ ਉਹਨਾਂ ਦੀ ਜ਼ਮੀਨ ਸੀ, ਉਲਟਾ ਮੈਨੂੰ ਤਾਂ ਐ ਲੱਗਦਾ ਹੁਣ ਘਰ ਚੋਂ ਹਿੱਸਾ ਉਹੀ ਨਾ ਲੈ ਜੇ ਬਣਾ ਕੇ। ਮੇਰੀ ਗੱਲ ਸੁਣ, ਇੰਨਾ ਸ਼ੁਕਰ ਤਾਂ ਉਹਨਾਂ ਨੇ ਆਪਣੇ ਤੇ ਦਾਜ ਦਾ ਪਰਚਾ ਨਹੀਂ ਕਰਤਾ, ਹਜੇ ਮੈਨੂੰ ਐਂ ਲੱਗਦਾ ਆ ਜਦੋਂ ਪੇਸੀਆਂ ਪੈਣਗੀਆਂ ਨਾ, ਕਿਤੇ ਆਪਾਂ ਨੂੰ ਘਰੀ ਬੈਠੀ ਨੂੰ ਖਰਚਾ ਨਾ ਦੇਣਾ ਪੈ ਜੇ। ਹੋਰ ਹੀ ਜੱਬ ਪੈ ਗਿਆ ਮਾਂ, ਇਹ ਤਾਂ। ਤੂੰ ਹੀ ਕਹਿੰਦੀ ਸੀ ਝੁਕਣਾ ਨਹੀਂ, ਝੁਕਣਾ ਨਹੀਂ, ਆਹ ਦੇਖ ਲਾ, ਝੁਕਾਤਾ ਨਾ ਅਗਲੇ ਨੇ, ਕੱਢਤਾ ਨਾ ਧੌਣ ਚੋਂ ਕਿੱਲਾ ਆਪਣੇ ਤਾਂ।
ਬੇ ਪੁੱਤ, ਹਾਂ, ਤੂੰ ਵਿਚੋਲੇ ਨੂੰ ਲਾ ਲੈ ਫੋਨ, ਲਾ ਸੇਮੇ ਨੂੰ ਫੋਨ, ਕੀ ਪਤਾ ਉਹੀ ਵਿੱਚ ਪੈ ਕੇ ਨਿਬੇੜ ਦੇਵੇ। ਥਾਣੇ ਕਚਹਿਰੀਆਂ ਤੋਂ ਮੈਨੂੰ ਬਾਲਾ ਹੀ ਡਰ ਲੱਗਦਾ।
ਮਾਂ, ਕਿਹੜੇ ਮੂੰਹ ਨਾਲ ਫੋਨ ਲਾਵਾਂ ਸੇਮੇ ਨੂੰ? ਉਹ ਜਿੱਦਣ ਘਰੇ ਆਇਆ ਸੀ, ਆਪਾਂ ਕਿਹੜਾ ਉਹਦੇ ਨਾਲ ਘੱਟ ਕਰੀ ਆ। ਹੁਣ ਦੇਖ ਲਾ, ਪਤਾ ਨਹੀਂ ਉਹ ਆਪਣੇ ਹੱਕ 'ਚ ਖੜੂਗਾ, ਪਤਾ ਨਹੀਂ ਨਾ, ਪਰ ਵਿਚੋਲਾ ਹੈ, ਫੋਨ ਤਾਂ ਉਹਨੂੰ ਲਾਉਣਾ ਹੀ ਪਊਗਾ। ਲਾਉਂਗਾ ਕੋਈ ਨਾ ਮੈਂ।
ਹਾਂ, ਪੁੱਤ ਤੂੰ ਐਂ ਕਰ, ਫੋਨ ਨਾ ਲਾ, ਕੀ ਪਤਾ ਗੁੱਸੇ ਵਿੱਚ ਸੇਮਾ ਫੋਨ ਚੱਕੇ ਕਿ ਨਾ ਚੱਕੇ। ਤੂੰ ਐਂ ਕਰ, ਜਾ ਕੇ ਮਿਲ ਹੀ ਆ ਪੁੱਤ, ਜਾ ਮੇਰਾ ਪੁੱਤ, ਕਰ ਕੋਈ ਹੀਲਾ ਵਸੀਲਾ।
ਹਾਂ ਮਾਂ, ਐਂ ਕਰਦਾ ਮੈਂ ਮੈਂ ਤਾਂ ਸੇਮੇ ਦੇ ਘਰੇ ਹੀ ਜਾਣਾ, ਆ ਕੇ ਪੀਣਾ ਚਾਹ ਪਾਣੀ ਤਾਂ।
ਹਾਏ ਰੱਬਾ, ਇਹ ਕੀ ਬਾਜੀ ਪੁੱਠੀ ਪੈ ਗਈ, ਕੁਛ ਨਾ ਕੁਛ ਤਾਂ ਕਰਨਾ ਪੈਣਾ।